ਜੀ ਟੈਂਟ ਲਾਇਆ ਤੇ ਸ਼ਿਕਾਰੀ ਵੀ ਆ ਗਏ ਦੇਖਣ। ਇਹਨਾਂ ਨੂੰ ਹੁੰਦਾ ਵੀ ਕੁਝ ਨਾ ਕੁਝ ਖਾਣ ਨੂੰ ਮਿਲੂ। ਹਾਂਜੀ, ਆਪਾਂ ਲਾਉਣ ਲੱਗੇ ਹਾਂ ਹੁਣ ਟੈਂਟ। ਟੈਂਟ ਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਸਮਾਨ ਆਪਣੇ ਕੋਲ ਪਿਆ। ਪਹਿਲਾਂ ਕੱਢਾਂਗੇ ਆਪਾਂ ਇਹਦੇ ਵਿੱਚੋਂ ਟੈਂਟ। ਇਹ ਟੈਂਟ ਕੈਂਪਿੰਗ ਹੋਊਗੀ ਇੱਥੇ ਪਹਾੜਾਂ ਦੇ ਵਿੱਚ। ਦੇਖਦੇ ਰਹੋ ਆਪਣੀ ਸਾਰੀ ਵੀਡੀਓ। ਸਭ ਤੋਂ ਪਹਿਲਾਂ ਕਰਾਂਗੇ ਬਾਕਸ ਨੂੰ ਖੋਲਾਂਗੇ। ਲੈਣਾ ਖੋਲ ਆਪਾਂ ਇੱਦਾਂ ਸਿੱਧਾ ਹੀ। ਇਹ ਉੱਪਰਲਾ ਸਮਾਨ, ਸਲਾਈਆਂ ਵਿੱਚ ਰਹਿ ਗਿਆ। ਇਹ ਸਮਾਨ ਨੂੰ ਕਰ ਦੇਣਾ ਪਰਾਂ, ਇਹਨੂੰ ਕਰ ਲੈਣਾ ਐਨ ਪੂਰਾ ਇੱਦਾਂ। ਹਾਂ, ਮੂੰਹ ਆਪਾਂ ਐ ਨਹੀਂ ਕਰਦੇ ਮੂੰਹ, ਕਿਉਂਕਿ ਇਹ ਦੇਖ ਲਾਂਗੇ ਜੇ ਲੋੜ ਪਈ ਤਾਂ ਆਪਾਂ ਬਦਲ ਲਾਂਗੇ। ਇਹ ਕਿਹੜਾ ਔਖਾ ਜਿਹਾ ਹੀ ਹੈ, ਚੱਕ ਕੇ ਜਿੱਦਾਂ ਮਰਜ਼ੀ ਮੂੰਹ ਕਰ ਲਓ ਇਹਦਾ। ਇਹ ਹੁੰਦੀ ਆ ਦੋ ਸਲਾਈਆਂ। ਇਹ ਸਲਾਈਆਂ ਦੇਖੋ ਇੱਥੋਂ ਐਂ ਵਿੱਚ ਆਹ ਬੰਦ ਹੋਈ ਜਾਣੀ। ਆਹ ਲਓ, ਇਹ ਰੱਖ ਲੈਣੀ ਆ ਇੱਦਾਂ ਇੱਕ, ਦੂਜੀ ਨੂੰ ਇੱਦਾਂ ਹੀ ਕਰ ਲੈਣਾ ਆਪਾਂ। ਇਹ ਦੋ ਡੰਡੇ ਬਣਾ ਲੈਣੇ ਆ ਐਂ ਕਰਕੇ, ਠੀਕ ਆ। ਇਹ ਪਹਿਲਾਂ ਰਿਕਾਰਡਿੰਗ ਦੇਖ ਲਾਂ ਹੁਣ ਹੁੰਦੀ ਆ, ਰਿਕਾਰਡਰ ਮੇਰਾ ਇਹਦੇ ਥੱਲੇ ਚੱਲ ਜਾਂਦਾ। ਇਹ ਆਹ ਲੈ ਆਉਂਦੀ ਆ। ਸਭ ਤੋਂ ਪਹਿਲਾਂ ਕੀ ਕਰਨਾ, ਇੱਥੋਂ ਫੜਨਾ ਆਹ ਤਣੀ ਨੂੰ, ਆਹ ਤਣੀ 'ਚ ਪਾ ਦੇਣਾ।
ਇੱਧਰ ਵੀ ਇਹਨੂੰ ਆਹ ਗੋਰੀ ਜਿਹੀ 'ਚ ਪਾ ਦੇਣਾ, ਕੱਪੜਾ ਜਿਹਾ ਲੱਗਾ ਹੁੰਦਾ, ਕਿਸੇ ਪਾਸੇ ਜਾਵੇ ਨਾ। ਇੱਦਾਂ ਹੀ ਆ ਵੀ ਇੱਦਾਂ ਹੀ ਕਰਨਾ। ਉੱਧਰ ਦੇਖ ਲਈ, ਪਰਲੇ ਬੰਨੇ ਇਹਨੂੰ ਇਹਦੇ 'ਚ ਪਾ ਤਾ ਤੇ ਇੱਕ ਰਹਿ ਗਿਆ, ਉਹ ਵੀ ਆਪਾਂ ਐਂ ਕਰ ਲੈਣਾ। ਇਹ ਆਹ ਲਓ, ਪੈ ਗਿਆ। ਬਸ ਕਰਨਾ ਕੁਝ ਨਹੀਂ, ਸੌਖਾ ਕੰਮ ਆ। ਸਭ ਤੋਂ ਪਹਿਲਾਂ ਆਹ ਨੂੰ ਫੜਨਾ ਜਾਲੋਂ, ਇਹਨੂੰ ਤਰੀ ਨੂੰ ਦੋਵਾਂ ਨਾਲ ਮਿਲਾ ਦੇਣਾ ਬਸ। ਇਹ ਆਪੇ ਬਾਕੀ ਆ ਹੁੰਦੀਆਂ ਸਾਈਡਾਂ ਦੀਆਂ ਇੱਦਾਂ ਲਾਈ ਜਾਣੀਆਂ, ਕੋਈ ਜ਼ਿਆਦਾ ਇਹਦਾ ਇਸ਼ੂ ਨਹੀਂ ਹੈਗਾ। ਇਹ decathlon ਦਾ ਟੈਂਟ ਆ, ਵਧੀਆ decathlon ਦਾ ਸਭ ਤੋਂ ਵਧੀਆ ਜਿਹੜਾ ਰਹਿੰਦਾ। ਇਹ 2 ਪਰਸਨ ਦਾ ਵਾ, ਦੋ ਜਣੇ ਇਹਨੂੰ ਯੂਜ ਕਰ ਸਕਦੇ ਆ ਇੱਕ ਵਾਰ 'ਚ, ਦੋ ਜਣੇ। ਇਸ ਤੋਂ ਵੱਡੇ ਵੀ ਆਉਂਦੇ ਆ, 3 ਵਾਲੇ, 4 ਵਾਲੇ, 5 ਵਾਲੇ, 10 ਤੱਕ, 20 ਤੱਕ, ਜਿੰਨੇ ਮਰਜ਼ੀ ਲੈ ਲਓ, ਉਹ ਤਾਂ ਆਪਦੀ ਮਰਜ਼ੀ ਹੈ। ਬਸ ਇਹ ਹੋ ਗਿਆ ਇੰਨਾ।
ਇਹ ਬਣੀ ਨਾ ਬਾਤ।
ਹਾਂ, ਇਹ ਲੈ ਇਸ ਦਾ ਉੱਪਰ ਦਾ ਵਾ ਸਾਰਾ। ਇਹ ਲਾਵਾਂਗੇ ਹੁਣ। ਇਹ ਦਰਵਾਜ਼ੇ ਵਾਲੀ ਸਾਈਡ ਦੇਖਣੀ ਪੈਣੀ ਹੈ ਜਿੱਥੇ ਜਿੱਪ ਖੁੱਲ੍ਹਦੀ ਹੈ। ਇਹ ਬੈਕ ਸਾਈਡ ਦੀ ਆ। ਇਹ ਵੀ ਅਸਲ 'ਚ ਪੂਰੀ ਠੰਡ ਰੋਕਦੀ ਹੈ, ਇਹਦਾ ਹੀ ਫਾਇਦਾ ਹੋਵੇ। ਡੋਗੀ ਆ ਗਿਆ ਕਿਤੇ, ਮੇਰਾ ਮੋਬਾਈਲ ਹੀ ਨਾ ਡੇਗ ਦੇ। ਬਸ ਇਹਦਾ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਬਸ ਇੱਥੋਂ ਫੜੋ, ਇਹਨੂੰ ਇੱਧਰ ਲਾਓ, ਇਹਨੂੰ ਇੱਧਰ ਕਰੋ। ਆਹ ਜਿਹੜੀਆਂ ਇੱਥੇ ਦਿੱਤੀਆਂ ਹੁੰਦੀਆਂ ਕੁੰਡੀ ਅੜਾਉਣ ਨੂੰ, ਐਂਟਰ ਤੇ ਤਾਂ ਆਪਾਂ ਮਾਰਾਂਗੇ। ਇਹ ਦੱਸ ਕਿੱਲੀਆਂ, ਇੱਕ ਕਿੱਲੀਆਂ ਹੁੰਦੀਆਂ, ਇਹਦੀ ਤਣੀ ਆ ਰਹੀ।
ਇੱਦਾਂ ਹੀ ਆ ਇੱਦਾਂ ਪਿੱਛੇ ਲੱਗ ਜਾਣੀਆਂ, ਅੜ ਜਾਣੀਆਂ ਕੁੰਡੀਆਂ। ਇੱਕ ਕੁੰਡੀ ਅੜ ਜਾਣੀ ਇੱਧਰ। ਅੱਛਾ, ਇਹ ਤਾਂ ਹੋ ਗਿਆ ਟੈਂਟ ਆਪਣਾ ਰੈਡੀ। ਬਸ ਆਪਾਂ ਹੁਣ ਲਾਉਣੀਆਂ ਕੁੰਡੀਆਂ, ਥੋੜ੍ਹਾ ਖਿੱਚ ਕੇ, ਜਿਹੜਾ ਉੱਪਰਲਾ ਨਾ ਉਹ ਥੋੜ੍ਹਾ ਖਿੱਚ ਕੇ ਪਿੱਛੇ ਨੂੰ ਲਾਈਦਾ, ਤਾਂ ਜੋ ਫਿਰ ਜਿਹੜਾ ਮੀਂਹ ਕਣੀ ਆ ਵਿੱਚ ਨਾ ਵੜੇ, ਹਵਾ ਵੀ ਵਿੱਚ ਨਾ ਜਾਵੇ। ਇਹਦੀਆਂ ਕੁੰਡੀਆਂ ਇਹਦੇ ਵਿੱਚ ਆ ਜੀ। ਆਹ ਦੇਖੋ, ਆਹ ਦਿੱਤੀਆਂ ਹੁੰਦੀਆਂ ਕੁੰਡੀਆਂ ਇਹਨਾਂ ਦੀਆਂ। ਆਹ ਦੇਖੋ, ਬਾੜੀ ਰੱਸੀ ਵੀ ਦਿੱਤੀ ਹੁੰਦੀ ਆ, ਪਰ ਰੱਸੀ ਦੀ ਆਪਾਂ ਨੂੰ ਲੋੜ ਨਹੀਂ ਐਡਾ ਕਿਹੜਾ। ਆਪਾਂ ਬਸ ਇਹ ਕੁੰਡੀਆਂ ਦਾ ਕੋਈ ਔਖਾ ਨਹੀਂ ਕੰਮ। ਇਹਨੂੰ ਇੱਥੋਂ
ਉਠੋ।
ਆਹ ਇੱਥੇ ਦਿੱਤਾ ਇਹਦਾ ਵੀ ਪੁਆਇੰਟ, ਖਿੱਚ ਖਿੱਚ ਕੇ ਲਾਉਣੀਆਂ,
ਧਿਆਨ
ਐਂ ਕਰਕੇ ਬਸ ਪੈਰ ਨਾਲ ਹੀ ਨੱਪਿਆ ਜਾਂਦਾ।
ਵਧੀਆ।
ਇਹਦਾ ਕੁੰਡੀਆਂ ਦਾ ਇਹੀ ਫਾਇਦਾ ਵਾ, ਟੈਂਟ ਖਿੱਚ ਕੇ ਰਹਿੰਦਾ ਵਾ, ਖੁੱਲ੍ਹਾ ਰਹਿੰਦਾ, ਉੱਦਾਂ ਨਾਲ ਜੁੜ ਜਾਂਦਾ ਵਾ।
ਦਵਾਈ ਬਹੁਤ ਸਾਰੇ ਬਸ ਆ ਬਾਦ ਦਵਾਈ ਬਹੁਤ ਸਾਰੇ ਬਸ।
ਇਹ ਕੁੰਡੀਆਂ ਪਾ ਕੇ ਇੱਥੇ ਹਾਂ ਲੈ, ਉਹਨੂੰ ਵੀ ਆਪਾਂ ਬਸ ਕੁੰਡੀ ਲਾ ਦੇਣੀ ਆ ਹਟਵਾਂ, ਤਾਂ ਜੋ ਅੰਦਰ ਭੜਾਸ ਨਾ ਬਣੇ, ਨਾਲੇ ਮੀਂਹ ਜਿਹੜਾ ਅੰਦਰ ਪਾਣੀ ਤਾਂ
ਬੱਚੇ ਵੀ ਤਾਂ ਅੰਦਰ ਚੱਲ ਰਹੇ ਹੈ। ਇਹ ਵੀ
ਹਾਂ
ਨੈਸ।
ਇਹ ਵੀ ਖਿੱਚ ਕੇ ਲੱਗੂ। ਕੁੰਡੀਆਂ ਵਾਧੂ ਦਿੱਤੀਆਂ ਹੁੰਦੀਆਂ। ਇਹ ਇੰਨਾ ਅਸਲ 'ਚ ਟੈਂਟ ਬਣਦਾ ਕੁੰਡੀਆਂ ਨਾਲ। ਹਾਂ ਲਓ ਜੀ, ਇੱਕ ਰਹਿ ਗਈ ਆਪਣੀ ਆਹੀ, ਇੱਕ ਹੋਰ ਆ ਜੀ। ਇਹ ਪੂਰੀਆਂ ਮਜ਼ਬੂਤ ਹੁੰਦੀਆਂ, ਛੇਤੀ ਉੱਡਦੀਆਂ ਨਹੀਂ। ਬਹੁਤਾ ਤੂਫਾਨ ਆਵੇ ਫਿਰ ਤਾਂ ਕਹਿ ਨਹੀਂ ਸਕਦੇ ਕੋਈ, ਪਰ ਛੇਤੀ ਟੈਂਟ ਉੱਡਦਾ ਨਹੀਂ ਹੁੰਦਾ। ਵੈਸੇ ਮੈਂ ਕਿਸੇ ਹੋਲ 'ਚ ਤਾਂ ਨਹੀਂ ਲਾਇਆ, ਓਪਨ ਹੀ ਲਾਇਆ, ਇੱਧਰ ਓਪਨ ਹੀ ਲੱਗੇ ਹੁੰਦੇ। ਠੀਕ ਹੈ।
ਜ਼ਿਆਦਾ ਖਿੱਚਦੀ। ਕੁੰਡੀ ਲੱਗਣੀ ਲੱਗ ਗਈ। ਲਓ ਜੀ, ਲੱਗ ਗਿਆ ਵਧੀਆ। ਕੁੰਡੀਆਂ ਜੇ ਬਚੀਆਂ, ਜੇ ਲੋੜ ਹੋਵੇ ਤਾਂ ਫਿਰ ਲਾ ਸਕਦੇ ਹਾਂ ਰੱਸੀਆਂ ਖਿੱਚ ਕੇ। ਹੁਣ ਆਪਾਂ ਵੜ ਕੇ ਟੈਂਟ ਦੇ ਅੰਦਰ ਦਿਖਾਵਾਂਗੇ ਤੁਹਾਨੂੰ। ਸਮਾਨ ਬਾਕੀ ਰੱਖ ਦਈਏ ਵਿੱਚ। ਹੁਣ ਆਪਾਂ ਕਰਾਂਗੇ ਜੀ, ਘੁੰਡ ਖੋਲਾਂਗੇ ਇਹਦਾ। ਇੱਥੇ ਰੱਸੀ ਲੱਗੂਗੀ ਅਜੇ, ਹੋਰ ਕੁੰਡੀ ਇੱਕ ਇੱਧਰ ਲੱਗੂਗੀ, ਇੱਕੋ ਲੱਗਣੀ, ਇੱਕੋ ਲੱਗਣੀ। ਇੱਕ ਕੁੰਡੀ ਹੋਰ ਕੱਢ ਲਈਏ। ਹਾਂ, ਤੇ ਕੁੰਡੀ ਦਾ ਇਹ ਆ ਵੀ ਇੱਥੇ ਆਪਾਂ ਬੂਟ ਰੱਖ ਲਾਂਗੇ ਆਪਣੇ, ਮੀਂਹ ਤੋਂ ਭਿੱਜਣ ਤੋਂ ਵੀ। ਇੱਥੇ ਸਪੇਸ ਦਿੱਤੀ ਹੁੰਦੀ ਇੰਨੀ ਕੁ, ਬੂਟ ਬਾਟ ਨਾ ਭਿੱਜੇ।
सब तेरे को बंद हो जाएगी पार्किंग।
ਇੱਥੇ ਪੱਥਰ ਨਾਲ ਠੋਕ ਦਿੰਦੇ ਆ,
तो
ਪੱਥਰ ਇੱਥੇ ਵਾਧੂ ਹੁੰਦੇ ਆ।
लागली।
ਆਹ ਲਓ, ਇਹ ਵੀ ਲੱਗ ਗਿਆ। ਹੁਣ ਇਹਦਾ ਚੁੱਕਦੇ ਆ ਘੁੰਡ, ਘੁੰਡ ਚੁੱਕਣ ਦਾ ਟਾਈਮ ਆ ਗਿਆ। ਇਹ ਡਬਲ ਦਿੱਤੀ ਹੁੰਦੀ ਆ, ਅੰਦਰੋਂ ਵੀ ਤੇ ਬਾਹਰੋਂ ਵੀ ਇਹ ਲਾਉਣ ਨੂੰ। ਇੱਕ ਖੁੱਲ੍ਹਿਆ, ਦੂਜਾ ਖੋਲ੍ਹਣਾ ਅੰਦਰ ਆਹ
ना
ਦੇਖੋ ਹੁਣ ਸਪੇਸ
ना ना ना, पार्किंग डोर बागी ये बागे ऐसी डोर यहाँ सड़क खत्म हो गई पार्किंग तो है दिखाना ना, सड़क से नीचे पूरे पार्किंग सड़क खत्म हो गई।
ਕੋਲ ਜਾ ਕੇ ਦਿਖਾਉਂਦੇ ਆ ਤੁਹਾਨੂੰ ਤਾਂ। ਦੋ ਜਾਣੇ ਆਰਾਮ ਨਾਲ ਸੌਂ ਸਕਦੇ। ਹਾਂਜੀ, ਵੀਡੀਓ ਥੋੜ੍ਹੀ ਕੋਲ ਲਿਜਾ ਕੇ। ਆਹ ਦੇਖੋ,
क्या सकती है जिन्होंने ये टेंट लगाए थे और यहाँ हमारे बंदे रहते हैं।
ਬਹੁਤ ਸਪੇਸ ਹੈ ਇਹਦੀ, ਦੋ ਜਣਿਆਂ ਦਾ ਟੈਂਟ। ਵੈਸੇ ਮੈਂ ਇਕੱਲਾ ਹੀ ਹਾਂ। ਆਪਾਂ ਥੋੜ੍ਹੀ ਕੋਲ ਕਰ ਲੈਂਦੇ ਆ, ਤੁਹਾਨੂੰ ਅੰਦਰਲਾ ਮਾਹੌਲ ਵੀ ਦਿਖਾਉਂਦੇ ਇਹਦੇ। ਇਹਦੇ ਅੰਦਰ ਕੀ ਲੱਗੂਗਾ? ਇਹਦੇ ਅੰਦਰ ਲੱਗੂਗਾ ਮੈਟ।
गाइड करते हैं और बाकी डायरेक्टर और पुराना पुराना तुम्हारे पास।
ਆਹ ਹੁੰਦਾ ਮੈਟ ਇਹਦਾ। ਇਕੱਲਾ ਹੀ ਇੱਕੋ ਹੀ ਬਹੁਤ ਹੁੰਦਾ।
खर्चा करना था।
तो बेटी वाले सुमन को
लिया
ये है ना रिया ने पुलिस वाली गाड़ी है ना ठीक।
बाला वो व्हाट्सएप बोल देना हमने क्यों जाना, वो लग गया आएगा गाड़ी तो लिया देख भी आ तू।
ਵੈਸੇ ਤਾਂ ਹੇਠਾਂ ਵਾਟਰਪ੍ਰੂਫ ਹੁੰਦਾ, ਕੋਈ ਸਲਾਬ ਨਹੀਂ, ਫਿਰ ਵੀ ਇਹ ਕਹਿੰਦਾ ਨਾਲੇ ਪੋਲਾ ਹੋ ਜਾਂਦਾ ਅਤੇ ਨਾਲੇ ਇਹਨੂੰ
वो मार का पानी ना थी बाकी हो
ना हो को तो
ना ना थोड़ा तो पानी थोड़ा बोले
ਥੱਲੋਂ ਠੰਡ ਨਹੀਂ ਚੜ੍ਹਦੀ।
ना ए पानी री लेने एक पेटी ए मेरे का ऑर्डर पास हुआ आते
500 तू
ਅਤੇ ਲਾਸਟ ਰਹਿ ਗਿਆ ਆਪਣਾ
11 बजे गया था तो 11 बजे
उनकी ऑफर है
ਸਲੀਪਿੰਗ ਬੈਗ।
बोला तू तो वहाँ सोची न उधर मैं तो आगे बोलो ना ऐसा गाना व्हाट्सएप करना हमने उसको फर्ती व्हाट्सएप करनी बोले आजकल जमाना हो
ਬਸ ਇਹਦੇ 'ਤੇ ਵਿੱਚ ਖੋਲ੍ਹ ਕੇ ਅਤੇ ਆਪਾਂ ਸਿੱਧਾ ਵਿੱਚ ਵੜ ਜਾਣਾ ਜੀ। ਇਹ ਪੂਰਾ ਬੰਦੇ ਦਾ ਇੱਕ ਦਾ ਕਵਰ ਕਰ ਲੈਂਦਾ। ਇਹ ਹੇਠਾਂ ਉੱਪਰ ਫੌਜੀ ਦੇਖਿਆ ਹੋਊਗਾ ਫੌਜੀਆਂ ਦੀ।
संजू यहाँ पहुँचा देगा और
ना जो जाते भोजन तार लेने तो सौ हुआ
बोला कह रहा गया तो भोई तो मैं किराया तो देना गाड़ी का।
सोन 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 एरा सो सोन जे 800 रुपया से मिलाना 100 100
हाँ 800 600 ले
ਹਾਂ,
100 100 100 ना
तो 100 रुपये
ਇਹ ਵਿੱਚ ਵੜ ਕੇ ਆਪਾਂ ਸੌਂ ਜਾਣਾ,
हाँ
तो का करना 100 रुपये
ਕੋਈ ਠੰਡ ਨਹੀਂ, ਕੋਈ ਕੁਝ ਨਹੀਂ।
100 100 ना
तो किंदा लेना तो
हाँ एयरपोर्ट कौन मुझे हाँ ना उमा के ऊपर थोड़ी पानी
ਇਹ ਬੰਦੇ ਹੀ ਰੱਖ ਲੈਂਦੇ ਆ। ਇਹ ਖੁੱਲ੍ਹਾ ਹੀ ਆ, ਮੈਂ ਤੇ ਸਮਾਨ ਵਧੀਆ ਰੱਖਿਆ ਜਾਂਦਾ ਖੁੱਲ੍ਹਾ।
वहाँ उदा पड़ुआर ए होतरो बाइक पकड़ुआर एक पेट तो फिर तो तुम इते पहुंचा हुआ
ले।
ਆਹ ਲਓ ਜੀ,
ना तो फिर नहीं जाऊंगा होतरो बाइक वाला
ਕਿਵੇਂ ਲੱਗੀ ਆਪਣੀ ਵੀਡੀਓ? ਇਸ ਕਰਕੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
सामान बहुत सारा ले आएंगे करना ना किराया पूरा
ਕੈਂਪਿੰਗ ਜੋ ਤੁਸੀਂ ਲਾਉਣੀ ਆ, ਟੈਂਟ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਆ।
चलो
तेरे काले हूँ जाना तो मेरे बोला हाँ मैं तो
ਇਸ ਕਰਕੇ ਜਦੋਂ ਮਰਜ਼ੀ ਤੁਸੀਂ ਟੈਂਟ ਲਾ ਸਕਦੇ, ਇੱਦਾਂ ਕੋਈ ਬਹੁਤਾ ਮੁਸ਼ਕਿਲ ਨਹੀਂ ਹੈਗਾ।
जाना तो मेरा
ਇਸ ਕਰਕੇ ਮੈਂ ਸੋਚਿਆ ਵੀਡੀਓ ਪਾ ਕੇ ਤੁਹਾਨੂੰ ਦਿਖਾਉਂਦੇ ਹਾਂ।
मैं भी डोरा
ਅਤੇ ਆਓ ਹੁਣ ਆਪਾਂ ਥੋੜ੍ਹੀਆਂ ਬਹੁਤਾਂ ਹੋਰ ਗੱਲਾਂ ਕਰਾਂਗੇ। ਤੈਨੂੰ ਦਿਖਾਈਏ ਬਾਹਰੋਂ ਕਿਵੇਂ ਦਾ ਲੱਗਾ, ਆਪਾਂ ਚਾਰੇ ਪਾਸੇ ਤੋਂ ਦੇਖ ਲੈਂਦੇ ਹਾਂ।
बना के साथ
ਮੌਸਮ ਹੋ ਗਿਆ ਪੂਰਾ ਠੰਡਾ ਇੱਥੇ, ਤਾਂ ਹੀ ਟੈਂਟ ਲਾਉਣ ਦੀ ਮੇਰੀ ਪੂਰੀ ਸਲਾਹ ਬਣ ਗਈ। ਮੈਂ ਕਿਹਾ ਟੈਂਟ ਲਾਉਂਦੇ ਹਾਂ।
दूसरा जना के है कोई बोलो पड़ा
ਉਹ ਹੇਠਾਂ ਆਪਣੀਆਂ ਬਾਈਕਾਂ ਖੜ੍ਹੀਆਂ, ਉਹ ਇਹਨਾਂ ਨੇ ਪਾਰਕਿੰਗ ਬਣਾਈ ਆ।
मतलब
ਇੱਥੇ ਤੱਕ ਰਸਤਾ ਸਮਾਪਤ ਹੋ ਜਾਂਦਾ, ਇੱਥੋਂ ਫਿਰ ਉੱਤੇ ਨੂੰ ਜਾਂਦੇ ਆ ਟਰੈਕ, ਫਿਰ ਉੱਤੋਂ ਸ਼ੁਰੂ ਹੋ ਜਾਂਦਾ ਜਿਹੜਾ ਆਪਾਂ ਟਰੈਕ ਕਰਕੇ ਆਏ। ਮੈਂ ਬਹੁਤ ਟਾਈਮ ਦਾ ਸੋਚਦਾ ਸੀ ਕਿ ਵੀਡੀਓ ਕਦੀ ਪਾਵਾਂਗੇ ਟੈਂਟ ਨੂੰ। ਮੈਂ ਵੀ ਪਹਿਲੀ ਵਾਰੀ ਟੈਂਟ ਲਾਇਆ ਉੱਦਾਂ, ਇੱਕ ਵਾਰੀ ਪਹਿਲਾਂ ਲਾਇਆ ਸੀ ਉੱਦਾਂ, ਪਰ ਉਹਦੀ ਵੀਡੀਓ ਨਹੀਂ ਸੀ ਬਣਾਈ। ਹੁਣ ਟੈਂਟ ਤੁਹਾਨੂੰ ਲਾ ਕੇ ਦਿਖਾਇਆ ਵੀ ਆ ਅਤੇ ਬਣਾਇਆ ਵੀ।
755।
ਇਹਨੂੰ ਕਹਿੰਦੇ ਕੈਂਪ ਲਾਉਣਾ, ਟੈਂਟ ਲਾ ਕੇ ਤੇ ਕੈਂਪਿੰਗ ਕਰਨੀ।
ਬਾਟਲੀ ਵਾਲੀ ਭਾਬੀ।
ਆਪਣੇ ਕੋਲ ਪੂਰਾ ਪ੍ਰਬੰਧ ਆ, ਹੁਣ ਆਪਾਂ ਜੋ ਮਰਜ਼ੀ ਇੱਥੇ ਰੱਖ ਕੇ ਬਾਹਰ ਹੀ ਚੁੱਲ੍ਹਾ ਇੱਥੇ ਹੇਠਾਂ
हाँ, सेब और सब बोतल वाली भाभी। भाभी देसी दारू, देसी दारू वाली,
ਤੇ ਆਪਣਾ ਜੋ ਮਰਜ਼ੀ ਪਕਾਓ ਖਾਓ, ਜੋ ਮਰਜ਼ੀ ਬਣਾਓ।
देसी दारू वाली भाभी।
ਤੁਸੀਂ ਵੀ ਆਨੰਦ ਲੈ ਸਕਦੇ ਹੋ ਜੇ ਤੁਹਾਡੇ ਕੋਲ ਸਮਾਂ ਹੈਗਾ, ਕੱਢ ਕਰਕੇ ਸਮਾਂ ਬਚਾ ਕੇ ਇੱਦਾਂ ਘੁੰਮਣ ਲੰਘੋ ਜ਼ਰੂਰ।